ਜਿਵੇਂ ਕਿ ਪੰਜਾਬ ਸਰਕਾਰ ਦਾ ਪਾਇਲਟ ਪ੍ਰੋਜੈਕਟ ਹੈ ਅਪਰਾਧ ਮੁਕਤ ਪੰਜਾਬ क्राइम ਫਰੀ ਪੰਜਾਬ ਉਸ ਦੀ ਮਹਿਮ ਦੇ ਵਿੱਚ ਦੇ ਲੜੀ ਵਿੱਚ ਮਾਜੋਗ ਐਸਐਸਪੀ ਸਾਹਿਬ ਸ਼੍ਰੀਮਤੀ ਪ੍ਰਗਿਆ ਜੈਨ ਆਈਪੀਐਸ ਜੀਵਨ ਦੇ ਦਿਸ਼ਾਨ ਨਿਰਖਸ਼ਾ ਹੈ ਡੀਐਸਪੀ ਸਬਡਿਵੀਜ਼ਨ ਸ਼੍ਰੀ ਤਰਲੋਚਨ ਸਿੰਘ ਦੀ ਟੀਮ ਐਸਐਚਯੂ ਸਿਟੀ ਗੁਰਵਿੰਦਰ ਸਿੰਘ ਤੇ ਇਕਬਾਲ ਸਿੰਘ ਨੇ ਕੱਲ੍ਹ ਉਹਨਾਂ ਨੂੰ ਇੱਕ ਇਹਨਾਂ ਨੂੰ ਵੱਡੀ ਕਾਮਯਾਬੀ ਮਿਲੀ ਜਦੋਂ ਇਹਨਾਂ ਨੇ ਚਾਰ ਅਪਰਾਧੀਆਂ ਨੂੰ ਮੰਨਜੀਤ ਸਰਬਜੀਤ ਸਿੰਘ ਬਬਲੂ ਤੇ ਰਾਮੂ ਇਹਨਾਂ ਨੂੰ ਅਰੈਸਟ ਕੀਤਾ ਜੋ ਇਹ ਲੁਟਕਾ ਖਵਾਂਦੀਆਂ ਵਾਧਾਤਨ ਨੂੰ ਕਰਨ ਲਈ ਨੂੰ ਅੰਜਾਮ ਦੇਣ ਲਈ ਇਕੱਠੇ ਹੋਏ ਸੀ ਇਹ ਜਿਹੜਾ ਅੰਡਰ ਬ੍ਰਿਜ ਤਲਵੰਡੀ ਰੋਡ ਦੇ ਉੱਤੇ ਤੋਂ ਇਹ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਦੇ ਉੱਪਰ 10365 ਨੰਬਰ ਮੁਕੱਦਮਾ ਇਹਨਾਂ ਨੇ ਕਾਇਮ ਕੀਤਾ ਹੈ ਜਦੋਂ ਇਹਨਾਂ ਦੀ ਤਹਿਕੀਕਾ ਦੇ ਦੌਰਾਨ ਇਹ ਗੱਲ ਸਟੈਬਲਿਸ਼ ਹੋਈ ਹੈ ਕਿ ਇਹਨਾਂ ਦੇ ਉੱਤੇ ਜਿਹਦੇ ਚ ਮਨਪ੍ਰੀਤ ਖੋਖਰ ਜੀ ਨੂੰ ਕਹਿੰਦੇ ਆ ਇਹ ਦੇਖੋ ਨੂੰ ਇੱਕ ਫਾਇਰ ਆਰਮ ਪਿਸਟਲ ਬਰਾਮਦ ਹੋਇਆ ਤੋਂ ਇਹ ਪਹਿਲੇ ਵੀ ਇਹਦੇ ਉੱਤੇ ਕਾਫੀ ਮੁਕਦਮੇ ਦਰਜਾ ਤੁਨਾ ਜੇ ਇਹ ਨਾ ਕਾਪੂ ਤੇ ਕਹਿੰਦੇ ਇਹਨਾਂ ਨੇ ਕੋਈ ਬਹੁਤ ਵੱਡੀ ਬਾਤ ਦਾ ਅੰਜਾਮ ਦੇਣਾ ਸੀ ਜੋ ਇਹ ਸਬਡਿਵੀਜ਼ਨ ਸਿਟੀ ਫਰੀਦਕੋਟ ਦੀ ਅੱਛੀ ਕਾਮਯਾਬੀ ਹੈ ਜਿਵੇਂ ਕਿ ਪੰਜਾਬ ਸਰਕਾਰ ਦਾ ਪਾਇਲਟ ਪ੍ਰੋਜੈਕਟ ਹੈ ਅਪਰਾਧ ਮੁਕਤ ਪੰਜਾਬ क्राइम ਫਰੀ ਪੰਜਾਬ ਉਸ ਦੀ ਮਹਿਮ ਦੇ ਦੇ ਲੜੀ ਵਿੱਚ ਮਾਜੋਗ ਐਸਐਸਪੀ ਸਾਹਿਬ ਸ਼੍ਰੀਮਤੀ ਪ੍ਰਗਿਆ ਜੈਨ ਆਈਪੀਐਸ ਜੀਵਨ ਦੇ ਦਿਸ਼ਾਨ ਨਿਰਖਸ਼ਾ ਹੈ ਡੀਐਸਪੀ ਸਬਡਿਵੀਜ਼ਨ ਸ਼੍ਰੀ ਤਰਲੋਚਨ ਸਿੰਘ ਦੀ ਟੀਮ ਐਸਐਚਓ ਸਿਟੀ ਗੁਰਵਿੰਦਰ ਸਿੰਘ ਤੇ ਇਕਬਾਲ ਸਿੰਘ ਨੇ ਕੱਲ ਉਦੋਂ ਇੱਕ ਇਹਨਾਂ ਨੂੰ ਵੱਡੀ ਕਾਮਯਾਬੀ ਮਿਲੀ ਜਦੋਂ ਇਹਨਾਂ ਨੇ ਚਾਰ ਅਪਰਾਧੀਆਂ ਨੂੰ ਮੰਨ ਤ੍ਰੀ ਸਰਵਜੀਤ ਬੀ ਤੇ ਰਾਮੂ ਇਹਨਾਂ ਨੂੰ ਅਰੈਸਟ ਕੀਤਾ ਜੋ ਇਹ ਲੁੱਟਖੋਹਾਂ ਦੀਆਂ ਵਾਧਾਤਨ ਨੂੰ ਕਰਨ ਲਈ ਨੂੰ ਅੰਜਾਮ ਦੇਣ ਲਈ ਇਕੱਠੇ ਹੋਏ ਸੀ ਇਹ ਜਿਹੜਾ ਅੰਡਰ ਬ੍ਰਿਜ ਤਲਵੰਡੀ ਰੋਡ ਦੇ ਉੱਤੇ ਤੋਂ ਇਹ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਦੇ ਉੱਪਰ 10365 ਨੰਬਰ ਮੁਕੱਦਮਾ ਇਹਨਾਂ ਨੇ ਕਾਇਮ ਕੀਤਾ ਹੈ ਜਦੋਂ ਇਹਨਾਂ ਦੀ ਤਹਿਕੀਕਾਤ ਦੇ ਦੌਰਾਨ ਇਹ ਗੱਲ ਸਟੈਬਲਿਸ਼ ਹੋਈ ਹੈ ਕਿ ਇਹਨਾਂ ਦੇ ਉੱਤੇ ਜਿਹਦੇ ਚ ਮਨਪ੍ਰੀਤ ਖੋਖਰ ਜੀ ਨੂੰ ਕਹਿੰਦੇ ਆ ਇਹ ਦੇਖੋ ਨੂੰ ਇੱਕ ਫਾਇਰ ਆਰਮ ਪਿਸਟਲ ਬਰਾਮਦ ਹੋਇਆ ਤੋਂ ਇਹ ਪਹਿਲੇ ਵੀ ਇਹਦੇ ਉੱਤੇ ਕਾਫੀ ਮੁਕਦਮੇ ਦਰਜਾ ਤੁਹਾਨੂੰ ਜੇ ਇਹ ਨਾ ਕਾਪੂ ਉਹਦੇ ਕੰਦੇ ਇਹਨਾਂ ਨੇ ਕੋਈ ਬਹੁਤ ਵੱਡੀ ਬਾਤ ਦਾ ਅੰਤਿਮ ਜਾਮ ਦੇਣਾ ਸੀ ਜੋ ਇਹ ਸਬਡਿਵੀਜ਼ਨ ਸਿਟੀ ਫਰੀਦਕੋਟ ਦੀ ਅੱਛੀ ਕਾਮਯਾਬੀ ਹੈ ਜਿਵੇਂ ਕਿ ਪੰਜਾਬ ਸਰਕਾਰ ਦਾ ਪਾਇਲਟ ਪ੍ਰੋਜੈਕਟ ਹੈ ਅਪਰਾਧ ਮੁਕਤ ਪੰਜਾਬ ਕ੍ਰਾਈਮ ਫਰੀ ਪੰਜਾਬ ਕੁਸਤੀ ਮਹਿਮ ਦੇ ਵਿੱਚ ਦੇ ਲੜੀ ਵਿੱਚ ਮਾਜੋਗ ਐਸਐਸਪੀ ਸਾਹਿਬ ਸ਼੍ਰੀਮਤੀ ਪ੍ਰਗਿਆ ਜੈਨ ਆਈਪੀਐਸ ਜੀਵਨ ਦੇ ਦਿਸ਼ਾਨਦ ਰਿਸ਼ਾ ਹੈ ਡੀਐਸਪੀ ਸਬਡਿਵੀਜ਼ਨ ਸ਼੍ਰੀ ਤਰਲੋਚਨ ਸਿੰਘ ਦੀ ਟੀਮ ਐਸਐਚਯੂ ਸਿਟੀ ਗੁਰਵਿੰਦਰ ਸਿੰਘ ਤੇ ਇਕਬਾਲ ਸਿੰਘ ਨੇ ਕੱਲ ਉਦੋਂ ਇੱਕ ਇਹਨਾਂ ਨੂੰ ਵੱਡੀ ਕਾਮਯਾਬੀ ਮਿਲੀ ਜਦੋਂ ਇਹਨਾਂ ਨੇ ਚਾਰ ਅਪਰਾਧੀਆਂ ਨੂੰ ਮੰਨਪ੍ਰੀਤ ਸਰਬਜੀਤ ਬਬਲੂ ਤੇ ਰਾਮੂ ਇਹਨਾਂ ਨੂੰ ਅਰੈਸਟ ਕੀਤਾ ਜੋ ਇਹ ਲੁਕਟਾਕਵਾਂ ਦੀਆਂ ਵਾਰਦਾਤਾਂ ਨੂੰ ਕਰਨ ਲਈ ਨੂੰ ਅੰਜਾਮ ਦੇਣ ਲਈ ਇਕੱਠੇ ਹੋਏ ਸੀ ਇਹ ਜਿਹੜਾ ਅੰਡਰ ਬ੍ਰਿਜ ਤਲਵੰਡੀ ਰੋਡ ਦੇ ਉੱਤੇ ਤੋਂ ਇਹ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਦੇ ਉੱਪਰ ਇੱਕ 365 ਨੰਬਰ ਮੁਕੱਦਮਾ ਇਹਨਾਂ ਨੇ ਕਾਇਮ ਕੀਤਾ ਹੈ ਜਦੋਂ ਇਹਨਾਂ ਦੀ ਤਹਿਕੀਕਾਤ ਦੇ ਦੌਰਾਨ ਇਹ ਗੱਲ ਸਟੈਬਲਿਸ਼ ਹੋਈ ਹੈ ਕਿ ਇਹਨਾਂ ਦੇ ਉੱਤੇ ਜਿਹਦੇ ਚ ਮਨਪ੍ਰੀਤ ਖੋਖਰ ਜੀ ਨੂੰ ਕਹਿੰਦੇ ਆ ਇਹਦੇ ਕੋਲੋਂ ਇੱਕ ਫਾਇਰ ਆਰਮ ਪਿਸਟਲ ਬਰਾਮਦ ਹੋਇਆ ਤੋ ਇਹ ਪਹਿਲੇ ਵੀ ਇਹਦੇ ਉੱਤੇ ਕਾਫੀ ਮੁਕਦਮੇ ਦਰਜਾ ਤੁਨਾ ਜੇ ਇਹ ਨਾ ਕਾਬੂ ਹੁੰਦੇ ਕੱਲ ਇਹਨਾਂ ਨੇ ਕੋਈ ਬਹੁਤ ਵੱਡੀ ਬਾਤ ਦਾ ਅੰਜਾਮ ਦੇਣਾ ਸੀ ਜੋ ਇਹ ਸਬਡਿਵੀਜ਼ਨ ਸਿਟੀ ਫਰੀਦਕੋਟ ਦੀ ਅੱਛੀ ਕਾਮਯਾਬੀ